ਇੱਧਰ ਆਇਆ ਸੋਹਣਾ ਪੁੱਤ ਹਰ ਫੱਤੇ ਸੋਹਣਾ ਚਿੜੀਆ ਰਾਣੀ ਆਈ ਮੇਰੀ ਚਿੜੀਆ ਰਾਣੀ ਏ। ਇਹ ਸੋਹਣਾ ਪੁੱਤ ਆਇਆ ਈ।
ਆ ਕੇ ਤੇ ਆਪ ਬਾਹਰ ਚਲੇ ਗਏ।
ਲੈ ਵੇ ਨੰਦ ਲੱਗੇ ਵੇ ਬਣਾਤੇ ਸਾਗ ਆ ਗਿਆ ਪੂਰੇ ਵਿੱਚ।
ਆਏ ਨਹੀਂ, ਉਹ ਪਿਆ ਥੋੜਾ ਜਿਹਾ ਜੇ।
ਕਿੱਥੇ ਆ?
ਇਹ ਹੁਣ ਠਾਂ ਹੋਊਗਾ ਫਿਰ ਵਜੇਗਾ।
ਉਹ ਕੀ ਡੋਲ ਨਾ ਨਹੀਂ ਕਦੇ।
ਨਹੀਂ ਨਹੀਂ ਡੋਲਦਾ, ਇਹ ਬਹੂਗਾ ਫਿਰ ਜਾਊਗਾ।
ਹਾਂਜੀ।
ਨਹੀਂ, ਮੈਂ ਉਧਰੋਂ ਆਇਆ।
ਆ ਗਿਆ ਪੁੰਨੂ, ਛਾ ਗਿਆ ਪੁੰਨੂ।
ਮੈਂ
ਉਹ ਆ ਗਿਆ ਦਾਦਾ, ਛਾ ਗਿਆ ਦਾਦਾ ਵੀਰ ਪੁੰਨੂ ਰਹਿ ਗਿਆ
ਆ ਗਏ ਜੇ ਡੈਡੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚੱਲ ਚੱਲੀਏ।
ਆ ਲੈਟ ਲੂਟ ਚ ਗਾ ਯਾਰ, ਬੜਾ ਹੋ ਹੋ ਗਿਆ ਹਨੇਰਾ ਜਿਹਾ ਯਾਰ।
ਹੈਂ?
ਆ ਭਾਈ ਨੇ ਠੰਡ ਲਵਾ ਲੈਣੀ ਓ।
ਮੈਂ ਵੀਰ ਮੂੰਹ ਹੱਥ ਧੋਣ ਲੱਗਾ ਵੀਰ।
ਆਹ ਮੂੰਹ ਹੱਥ ਧੋਣਾ ਹੁਣ, ਜਿੰਨੀ ਠੰਡ ਹੈ ਗਾਂ ਹੁਣ ਸਮਝ ਲੈ ਵੀ ਦੋ ਮਹੀਨੇ ਮੂੰਹ ਹੱਥ ਧੋਣਾ।
ਠੰਡ ਭਰਾਵਾ ਵੀਰ, ਕੱਲ ਨਹਾਤਾ ਵਾਂ।
ਉਹ ਮੱਖਣ ਕਿੰਨਾ ਕੁ ਲਿਆ ਭਲਾ ਆਪਾਂ, ਸੌ ਦਾ ਕਿ ਡੇਢ ਸੌ ਦਾ?
ਆ ਤੇ ਮੈਂ ਵਾਵਾ ਹੀ ਭਾਰੀ ਭਾਰੀ ਮੱਖਣ ਆ ਤੇ ਐ ਜਿੱਦਾਂ ਉਹ ਨੀ ਹੁੰਦੀ।
ਉਹ
ਸਤਿ ਸ੍ਰੀ ਅਕਾਲ ਜੀ। ਆਏ ਹੋਏ ਅੱਜ ਤੇ ਔਰੰਜ ਔਰੰਜ ਬਣ ਕੇ ਆਈ ਪੂਰੀ ਮਾਤਾ, ਆਏ ਹੋਏ
ਉਹ
ਬੰਡੀ ਪੂਰੀ। ਕੌਣ ਆਇਆ ਜੀ? ਕੌਣ ਆ ਗਿਆ ਜੀ?
ਪ੍ਰੈਂਕ ਕਰਨ ਲੱਗੇ, ਪ੍ਰੈਂਕ ਹੋਣਾ ਇਹ ਨਹੀਂ ਹੁੰਦਾ ਅਤੀ ਲੋਕ ਉਹਨਾਂ ਦੀ।
ਹਾਂ ਬਸ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਬੋਤਲ ਡਿੱਗ ਪਈ।
ਇੱਥੇ ਹੈ ਹੀ ਨਹੀਂ ਉਹ ਸਿਸਟਮ ਜਿਹਾ ਜਿਹੜਾ ਖੜਨਾ ਹੈਗਾ।
ਕਿਹੜਾ?
ਇੱਥੇ ਉਹ ਹੈ ਨਹੀਂ ਉਹ ਸਿਸਟਮ।
ਕਿੰਨੀ ਪਾ ਦੋ ਕਿਲੋ?
ਇੱਧਰ ਮੂੰਗਫਲੀ ਲੈਣਾ ਹੈ ਦੋ ਕਿਲੋ, ਇੱਥੇ ਇੰਨੀ ਖਾ ਕੇ ਗਰਮੀ ਕਰਾਉਣੀ ਆ। ਹੈਂ? ਅੱਛਾ, ਉਹ ਹਲਦੀ ਵੀ ਰੱਖੀ ਆ। ਲੈ ਮੈਂ ਕਹਿੰਦਾ ਐਟਮਾਂ ਤੇ ਸਾਰੀਆਂ ਤਕੜੀਆਂ ਤੋਂ ਤਕੜੀਆਂ ਨੇ। ਆਵੇ ਸਹੀ ਹਲਦੀ ਤੇ ਆ ਕੀ ਆ?
ਸੁਹਾਂਜਣਾ ਰੱਖਿਆ, ਸੁਹਾਂਜਣਾ।
ਸੁਹੰਜਣਾ, ਇਹ ਕੱਚ ਕੰਮ ਹੁੰਦਾ ਹੈ?
ਮੈਂ ਚਾਰ ਬਾਰ ਦੇ।
ਅਚਾਰ।
ਹਾਂਜੀ।
ਅੱਛਾ, ਠੀਕ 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 ਹੈ। ਇਹਦਾ ਅਚਾਰ ਕਿੰਨਾ ਸਵਾਦ ਹੁੰਦਾ ਕਿ ਐਵੇਂ ਹੀ ਆ? ਅੱਛਾ ਅੱਛਾ। ਲੈ ਵੀ, ਭੋਗ ਲਵਾਤਾ ਪ੍ਰਸ਼ਾਦ ਨੂੰ, ਨਜ਼ਾਰੇ ਵੱਜ ਕੇ ਬਰਫੀ ਲੈਂਦੀ ਹੂੰ।
ਖਾ ਲਓ ਯਾਰ।
ਹੂੰ, ਖਾ ਲੋ ਯਾਰ,
ਇੱਥੇ ਰੱਖੋ। ਹਾਂ,
ਤੇ ਚਾਹ ਹੱਥ 'ਚ ਫੜ ਲਓ ਨਾ।
ਖਾ ਲੋ ਖਾ ਲੋ।
ਇੱਥੇ ਰੱਖੋ ਮਾਸੀ।
ਫੜ ਲੈ ਦਵਿੰਦਰ ਭਾਪੀ ਦੇ ਅੱਗੇ ਅੱਗੇ ਆਉਣਾ ਮਾਂ ਹੀ।
ਹੁਣ ਕੋਈ ਗੱਲ ਨਹੀਂ, ਕੋਈ ਗੱਲ ਨੀ।
ਖਾ ਲਓ। ਹੂੰ। ਮਾਤਾ ਵੀ ਤੇ ਆਏ ਤੇ ਜੱਸੀ ਜੱਸੀ ਨੇ ਸ਼ਗਨ ਲੱਗਣਾ ਕਿੱਡਾ ਔਰੰਜ ਕਲਰ ਦਾ ਪਾ ਕੇ। ਹੈਂ?
ਉਹਦਾ ਕੋਟ ਨਹੀਂ ਆਇਆ ਅੱਜ, ਮੈਂ ਤਾਂ ਨਵਾਂ ਪਾ ਕੇ ਆਈ।
ਆ, ਸਹੀ ਗੱਲ ਸਹੀ ਗੱਲ। ਕੋਡ ਹੈ ਮਾਤਾ ਨੂੰ ਚਾਹ ਹੀ ਬਣਾਇਆ।
ਚਾਹ ਬੜਾ ਸਾਰਿਆਂ ਨੇ।
ਮਾਤਾ ਆਹ ਸਗੋਂ ਮੈਚਿੰਗ ਜਿਹਾ ਕਰ ਗਿਆ ਤੇਰਾ ਸ਼ਾਲ ਜਿਹਾ।
ਮੈਂ ਤਾਂ ਉਦਾਂ ਹੀ ਆਉਣ ਲੱਗੀ, ਧਰਮਿੰਦਰ ਕਹਿੰਦਾ ਚਾਚੀ ਕੱਪੜੇ ਪਾ ਲੈ, ਕੱਪੜੇ ਪਾ ਲੈ, ਮੈਂ ਦੋ ਦਾ ਫਿਰ ਪਾ ਲਈ।
ਪਰ ਆਹ ਬੜਾ ਵਧੀਆ ਲੱਗਾ ਜੀ।
ਹੈਂ।
ਹਾਂ, ਬਹੁਤ ਵਧੀਆ, ਜਦੋਂ ਪੂਰਾ ਸੈੱਟ ਹੀ ਲਿਆ ਹੁੰਦਾ।
ਕਿੱਦਾਂ ਚਾਰ ਫੈਮਿਲੀ ਵਾਕਈ ਜੀ ਚਾਰ ਹੀ ਸੁੱਕਣਾ ਬੈਠੇ।
ਚਾਰ ਫੈਮਿਲੀ ਬੈਠੀ, ਤੂੰ ਬਹਿ ਯਾਰ, ਮਾਂ ਨਾਲ ਕੋਈ ਗੱਲਾਂ ਬਾਤਾਂ, ਕੋਈ ਮਿੱਠੀ ਸ਼ਿੱਠੀ ਮਾਰੀਏ।
ਹਾਂ।
ਛੋਟੇ ਵੀਰ।
ਛੋਟੇ ਵੀਰ ਸਵਰਗੀ ਅਤੇ ਆ ਤੇ ਆਨੰਦ ਹੀ ਆ, ਮੱਖਣ ਹੋਵੇ ਸਾਗ ਹੋਵੇ ਉਹ ਨਹੀਂ ਯਾਰ ਇਹ ਕਿੱਦਾਂ ਵੀਰ ਜੀ ਆਨੰਦ ਵੱਜ ਗਏ।
ਮੈਂ ਭਰਾਵਾ ਬੀਚ ਵਾਲੀ ਫੀਲਿੰਗ ਆਉਣ ਦੀ ਗੁਰੂਆ।
ਹਾਂ। ਹਰਗੁਣ ਨੂੰ ਹੀ ਉੱਠ ਖਲੋਤੀ ਆ।
ਕਹਿੰਦੀ ਆ ਵੀ ਪੜਾਉਣੀ ਆ।
ਖਾ ਲਾ ਖਾ ਲਾ ਸਾਗ ਖਾ ਲਾ ਪੁੱਤ।
ਮੈਂ ਵੀ ਕਰਾਉਣੀ ਆ।
ਸਾਗ ਆਪੇ ਤੇ ਕਹਿਣੀ ਖਾਣਾ ਨਹੀਂ ਆ। ਅੱਗੇ ਡੈਡੀ ਜੀ ਨੇ ਸਾਗ ਧੋਤਾ, ਕਹਿੰਦੀ ਖਾਣਾ ਹੈ ਨਾ ਸਾਗ ਮੈਂ ਬਣਾਵਾਂ।
ਪੱਤੇ ਖਾ ਲੈਂਦੀ, ਪੱਤੇ।
ਪੱਤੇ ਖਾ ਲੈਂਦੀ, ਮੈਂ ਖਾਨੀ ਨਾ ਉਤੋਂ, ਇਹ ਵੀ ਖਾਈ ਜਾਂਦੀ ਆ।
ਹਰੇ ਤਾਜ਼ੇ ਤਾਜ਼ੇ ਪੱਤੇ ਖਾਂਦੀ।
ਹਰੇ ਪੱਤੇ।
ਕੱਲ ਸਾਗ ਬੜਾ ਵਧੀਆ ਲੈ ਕੇ ਆਏ।
ਹੂੰ। ਚਲੋ ਕਿੰਨੀ ਖੁਸ਼ੀ ਹੋ, ਕਹਿੰਦੀ ਚਲੋ ਚਲੋ।
ਮਿਲਣਾ ਨੀ। ਚੰਗਾ।
ਓਕੇ, ਚੰਗਾ ਜੀ, ਚੰਗਾ ਭਾਜੀ, ਓਕੇ ਜੀ, ਚੰਗਾ। ਰਾ ਹੁਣ ਨਹੀਂ ਕਹਿ ਸਕਦਾ ਇੰਜੋਏ ਨਹੀਂ ਕੀਤਾ, ਠੀਕ ਨੀ ਗੱਲ?
ਚੰਗਾ ਫਿਰ। ਹਾਂ ਹਾਂ, ਚੱਲ ਚੰਗਾ।
ਹੁਣ ਫੇਰ ਜਦੋਂ ਮੂਵੀ ਸ਼ੂਟ ਕਰਾਂਗੇ ਨਾ, ਇੱਕ ਦੋ ਦਿਨ ਤਾਂ ਫਿਰ ਵੇਖਦੇ ਆ ਹਿਸਾਬ ਕਿਤਾਬ ਲਾ ਕੇ, ਠੀਕ ਆ?
ਹਾਂ, ਨਹੀਂ ਜਾਣਾ ਮੈਂ ਤੇ ਠੰਡਾ ਦਾ ਫੋਨ ਚੱਕਣ ਡਿਆ ਹੋਣਾ।
ਕਿੱਥੋਂ ਲਿਆਉਣੀ ਚਾਬੀ? ਕਿੱਥੋਂ ਲਿਆਉਣੀ ਚਾਬੀ?
ਸਾਡੇ ਕੋਲੋਂ।
ਕਿੱਥੇ ਚਾਬੀ?
ਉਹ ਕੋ ਮੰਮਾ ਕੋ,
ਮੰਮਾ ਕੋਈ ਚਾਬੀ ਚਾਬੀ ਨਹੀਂ ਅਸੀਂ ਕਿਸੇ ਨੂੰ ਵੀ ਦਿੰਦੇ। ਤੈਨੂੰ ਤੇ ਝੂਠ ਬੋਲਿਆ ਸੀ।
ਆ ਮੈਂ
ਨੀਂਦ ਆ ਗਈ ਯਾਰ, ਨੂੰ ਸੌਂ ਗਈ ਆ? ਅੱਛਾ, ਉਹ ਇਹ ਤੇ ਜਾਗਣ ਦੀ ਓਏ।
ਅੱਧੀ ਹੋ ਗਈ।
ਜੱਸੀ ਘਾਰੀਓ, ਜੱਸੀ ਘਾਰੀ।
ਵਿਚਾਰੀ ਲੁੱਕ ਗਈ, ਆਂਦੀ ਦਾਦੀ ਆਈ, ਲੁੱਕ ਜਾ।
ਆਏ ਲੱਡੂ ਮੇਰਾ ਸੋਹਣਾ।
ਲੁੱਕ ਗਿਆ ਈ ਤੂੰ ਕਾਕੇ?
ਕਹਿੰਦੀ ਦਾਦੀ ਆਈ, ਮੈਂ ਲੁੱਕ ਜਾਣਾ ਛੇਤੀ ਛੇਤੀ ਲੁੱਕ ਜਾਣਾ। ਲੁੱਕ ਗਈ ਉਹ ਫਿਰ ਪਹਿਲਾਂ ਕੁਰਸੀ ਉਹਦੇ ਲੁਕੀ, ਫਿਰ ਅੰਦਰ ਚਲ ਗਈ।
ਹਾਂ, ਆਹੋ, ਅੰਦਰ
ਕਹਿੰਦੀ ਦਾਦੀ ਆਪੇ ਲੱਭੂਗੀ।
ਮੇਰਾ ਪੁੱਤ ਮੇਰਾ ਪੁੱਤ ਮੇਰਾ ਰੌਣਕਾਂ ਹੀ ਆ ਘਰ ਦੀਆਂ, ਰੌਣਕਾਂ ਹੀ ਮੇਰੇ ਦੇਸ਼ ਚਾਂਦੀ ਆ।
ਹਾਂ, ਸਾਡੇ ਡੈਡੀ ਵਾਲੇ ਡੈਡੀ ਆਏਗੇ।
ਦਾੜੀ ਵਾਲੇ ਡੈਡੀ,
ਬਾਬੇ।
ਬਾਬੇ ਦਾੜੀ ਵਾਲੇ।
ਬਸ ਉਹ ਜਿੱਦਾਂ ਉਦੋਂ ਨਹੀਂ ਆਈ ਸੰਗਤ, ਉਹ ਕਹਿਣ ਡਈ ਸੰਗਤ ਉਦਾਂ ਵੀ ਬਾਬੇ ਆਉਣਗੇ।
ਹਾਂ ਹਾਂ,
ਉਹ ਬੀਬੀਆਂ ਨਹੀਂ ਬੈਠੀਆਂ।
ਹਾਂਜੀ, ਇੱਧਰ ਹੋ ਗਈ ਯਾਰ ਹੁਣੀ ਤਿਆਰ ਐਨ ਓਕੇ ਓਕੇ ਦਾ ਰਿਪੋਰਟ ਹੋ ਗਿਆ ਕੰਮ।
ਕਿਹੜਾ ਕਿਹੜਾ ਲਾਵਾਂ?
ਗਾਣਾ ਲਾਓ।
ਧਿਆਨ ਨਾਲ, ਚਾਹ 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 ਚਾਹ।
ਗਾਣਾ ਲਾਓ, ਗਾਣਾ ਲਾਓ।
ਕਿਹੜਾ ਗਾਣਾ ਲਾਵਾਂ? ਗੱਦੇ ਆ ਗਏ ਆ ਤੇ ਨਾਲ ਪਤੀਲਾ ਟੱਪ ਆ ਗਿਆ। ਇੱਧਰ ਆ, ਬਾਹਰ ਨਾ ਜਾਈਂ।
ਗਿੱਲੇ ਹੋ ਗਏ।
ਥੋੜੇ ਜਿਹੇ ਗਿੱਲੇ ਹੋ ਗਏ, ਬਾਰਿਸ਼ ਆਉਣ ਲੱਗ ਗਈ।
ਤੂੰ ਆ ਜਾ ਅੰਦਰ, ਬਾਹਰ ਬਾਹਰ ਭਿੱਜੇਂਗੀ।
ਮਾਏ ਮਾਏ ਗਿੱਲੇ ਹੋਏ ਆ।
ਇੱਕ ਉਤਲਾ ਤੇ ਹੋਇਆ ਹੀ ਹੋਊਗਾ ਹਨਾ।
ਕਿੰਨੇ ਗੱਦੇ ਆ? ਦੋ, ਦੋ, ਚਾਰ, ਛੇ, ਅੱਠ, ਦਸ, ਬਾਰਾਂ, ਪੰਦਰਾਂ ਹੋਣੇ ਆ। ਚੌਦਾਂ ਵਾ ਇਹ ਵੇਖਣ ਦੇ।
ਚੌਦਾਂ
ਚੌਦਾਂ ਨਾ?
ਮੰਮਾ, ਨੰਨੀ ਵੱਟੀ ਆ।
ਚੌਦਾਂ
ਮੈਂ ਇੱਕ ਨੀਚੇ ਨਾ ਹੋਵੇ ਅੰਦਰ ਬਾਹਰ।
ਅੰਮਾ, ਮੈਨੂੰ ਖਾ
ਹਰ ਗੁਨਾਹ ਬਹੁਤ।
ਕੌਣ ਤੋੜੇ ਹੋਇਆ? ਅਮੇ ਕੁੱਦ ਤੇਜ ਗਈ ਆ, ਅਮੇ ਕੁੱਦ ਤੇਜ ਗਈ ਆ।
ਪੰਦਰਾਂ ਹੀ ਆ।
ਤੇਰਾਂ, ਤੇਰਾਂ ਤੇ ਚੌਦਾਂ। ਹਾਂ ਵੇ, ਦੋ, ਤਿੰਨ, ਚਾਰ,
ਹਾਂ, ਪੰਜ, ਛੇ, ਸੱਤ,
ਅੱਠ, ਨੌ, ਦਸ,
ਗਿਆਰਾਂ, ਪੰਦਰਾਂ ਵਾ।
ਚੌਦਾਂ, ਪੰਦਰਾਂ, ਪੰਦਰਾਂ
ਹੂੰ, ਉਹੀ ਮੈਂ ਕਹਿਣੀ ਇੱਕ ਇੱਥੇ ਰੱਖ ਦੋ।
ਕਿੱਥੇ ਲਾਣੇ, ਕਿੱਥੇ ਜੇ ਗਿੱਲੇ ਹੋਏ ਨੇ ਜੀ।
ਅੰਦਰੇ ਰੱਖਣੇ।
ਹਾਂ ਹਰਗੁਣ,
ਪੱਕਾ ਜਾਲੇ ਸੁੱਕ ਜਾਣਗੇ, ਕੋਈ ਗੱਲ ਨਹੀਂ।
ਹੂੰ,
ਪੱਕਾ ਜਾਲੇ ਸੁੱਕ ਜਾਣ।
ਹਰਗੁਣ ਤੇ ਸਾਡੀ ਖਲਾਰਾ ਪਾਉਣ ਚ ਹੀ ਰਹਿੰਦੀ ਬਸ।
ਆ ਗਏ ਬਹੂ, ਹਾਏ।
ਚਾਹ ਚੂਹ ਬਣਾਉਣੀ ਹੈ ਨਾ, ਦੂਜਾ ਦੁੱਧ।
ਹਾਏ, ਆ ਗਏ, ਆ ਗਏ, ਆ ਗਏ।
ਕੌਣ ਹੈ?
ਆ ਗਏ।
ਦੁੱਧ ਪੰਜ ਕਿਲੋ ਥੋੜਾ, ਪੰਜ ਦਸ ਕਿਲੋ ਥੋੜਾ।
ਚਾਹ ਦੇ ਵਿੱਚ ਪਾਉਣੀ ਕਿੰਨੀਆਂ?
ਆ
ਚਾਹ ਥੋੜੀ, ਦੁੱਧ।
ਉਹ ਨਹੀਂ, ਉਹਨੂੰ ਕੱਪੜੇ ਚ ਚੁੰਨੀ ਚ ਬੰਨ ਕੇ ਨਾ ਚਾਹ ਪੱਤੀ ਵਿੱਚ ਐਂ ਲਮਕਾ ਦਿਓ। ਮੈਂ ਚਾਹ ਦੁੱਧ ਵੱਧ ਲੈ ਆਉਣਾ, ਦੁੱਧ ਮਿਲਿਆ ਕਿਥੋਂ?
ਦੁੱਧ ਲੈ ਆਇਆ ਕੁਛ ਨੀ ਦਵਾ ਦੇ, ਮੈਂ ਦਿੰਦਾ ਪੈਸੇ।
ਦਸ ਕਿਲੋ ਮੈਂ ਲੈ ਆਉਣਾ ਜੇ ਮਿਲ ਗਿਆ।
ਨਹੀਂ, ਇਕੱਲਾ ਦੁੱਧ ਸਵਾਦ ਲੱਗਣਾ ਵਾ ਤੇ।
ਸਿੱਧਾ ਕਰ ਪਹਿਲਾਂ।
ਧਿਆਨ ਨਾਲ ਹੱਥ ਆਏ ਨਾ ਇਹ।
ਲੈ ਇਦਾਂ ਚੁੱਕੀ ਜਾਂਦੀ, ਛੱਡ ਦੇ ਤੂੰ।
ਆਏ, ਉਹ ਚੁੱਕ ਦੇ।
ਉਹਦੇ ਨੂੰ ਤਾਂ ਚੁੱਕ ਦੇ ਇੱਥੇ।
ਲੈ ਹੁਣ ਲੈ।
ਚੱਲ
ਜਿੱਦਾਂ ਉਹ ਰੰਦਾ ਕਰਦਾ ਹੁੰਦਾ ਪਿਛਲੇ।
ਉਹ ਚੁੱਕ, ਉਹ ਜਿਹੜੇ ਤੋਟਾ ਵਾ ਗਲਾਤੀ ਓ।
ਨਾ ਚੁੱਕ ਲਾ ਪਿਓ ਨੂੰ।
ਚੁੱਕ ਲਾ ਪਿਓ ਨੂੰ ਗਾਂਹ ਕਰਤਾ ਆ, ਹੋਰ ਮੈਂ ਕਿੱਥੇ ਲੈ ਜਾ ਇਹਨੂੰ?
ਚੱਲ ਬਸ,
ਹਾਂ, ਚੁੱਕਣਾ ਤਾਂ।
ਚੱਲ ਬਸ ਠੀਕ ਹੈ।
ਕਿੱਦਾਂ ਹੈ?
ਚਲੋ ਬਸ, ਉੱਥੇ ਇੱਕ ਜਾਣਾ ਸੌ ਬਸ।
ਆ ਫੇਰ ਆ ਗਈ। ਆਈ।
ਚੱਲ ਆ ਗਈ, ਆ ਜਾਂਦੇ ਇਹਦੇ ਨਾਲ ਤੇ ਰੌਣਕਾਂ ਰੌਣਕਾਂ ਲਾਈਆਂ ਤੂੰ।
Yeah, yeah.
ਕੀ
ਇੱਧਰ ਆ, ਇੱਧਰ ਆ।
What's going on?
ਕਹਿਣ ਨਹੀਂ ਸੀ? ਕੀ ਕਹਿਣ ਨਹੀਂ ਸੀ?
ਕੀ ਬੋਲਣ ਨਹੀਂ ਹੈ ਕਿ ਗਾਣਾ?
ਕਿੱਥੇ ਆ?
ਲੋਕਾਂ ਨੇ ਕੀ ਕਹਿਣਾ?
ਲੋਕੀ ਕੀ ਕਹਿ
ਇਹ ਘਰੇ ਹੀ ਆ। ਘਰੇ ਆ। ਆਹੋ।
ਅੱਛਾ, ਪਾਣੀ।
ਹੈਂ?
ਮੈਂ ਹਰਗੁਣ ਨੱਚਣਾ।
ਸੋਹਣੀ ਲੱਗਦੀ।
ਆਹੋ, ਭੇਜਿਆ ਉਹਨੂੰ।
ਕਹਿ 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 ਜੱਛੀ ਅੱਡਾ।
ਜੱਸੀ ਅੱਡਾ ਆ ਗਿਆ ਵਾ, ਸਾਡੇ ਵਲੌਗ ਵਧੀਆ।
ਵੇਖੋ ਧੀ।
ਵੀ ਆਪਣੇ ਸੋਫੇ ਤੇ ਬੈਠੀ।
ਕੀ ਕਰਨ
ਨਹੀਂ, ਮੇਰੇ ਹੋਣੀ ਆ। ਆ ਵੇਖੋ ਮੇਰਾ ਮੈਚ ਵੈਰੀ।
ਨਹੀਂ, ਉਹ ਇਹ ਹਰਗੁਣ ਏਦਾਂ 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 ਵਾਲਾ ਲਾ ਦੇ, ਏਦਾਂ ਦਾ ਏਦਾਂ ਦਾ ਕਰਦੇ, ਏਦਾਂ ਦਾ ਕਰਕੇ। ਹਾਂ ਹੈ।
ਪਾਣੀ ਦਾ ਲੰਗ ਚੜਾ ਗਿਆ, ਲੰਗ ਚੜਾ ਗਿਆ।
ਨਹੀਂ ਡਾਂਸ।
ਨਹੀਂ, ਲੋਕਾਂ ਨੇ ਕੀ ਕਹਿਣਾ, ਕੀ ਕਿੱਦਾਂ?
ਮੈਂ ਹੈ ਨਹੀਂ ਇੱਥੇ, ਮੈਂ ਤੇ ਅੰਮ੍ਰਿਤਸਰ ਵਾਂ ਤੇ।
ਦੂਜਾ ਪਾ ਗਿਆ।
ਇੱਥੇ ਇੱਥੇ ਸੁਣਾ ਨਾ, ਇੱਥੇ ਤੇ ਆ।
ਓਹੋ, ਤੇ ਉਹਦਾ ਤੇ ਮੈਂ ਗਿਆ ਹੀ ਗਿਆ।